Daily post Punjabi ਦੇਖਦੇ ਦਰਸ਼ਕਾਂ ਦਾ ਸਵਾਗਤ ਕਰਦਾ ਜੀ। ਇਸ ਵਕਤ ਪਿੰਡ ਮੂਸਾ ਵਿਖੇ ਮੌਜੂਦ ਹਾਂ, ਜਿੱਥੇ ਕਿ ਅੱਜ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੀ ਤੀਸਰੀ ਬਰਸੀ ਜਿਹੜੀ ਹੈਗੀ ਆ ਮਨਾਈ ਜਾ ਰਹੀ ਹੈ। ਸੋ ਇਸ ਵਕਤ ਪਿੰਡ ਵਿਖੇ ਮੌਜੂਦ ਆ, ਤੁਸੀਂ ਦੇਖ ਸਕਦੇ ਹੋ ਪਿੱਛੇ ਸਿੱਧੂ ਮੂਸੇਵਾਲੇ ਦੀ ਸਮਾਧ ਹੈ ਤੇ ਉੱਥੇ ਹੀ ਸ਼੍ਰੀ ਸਹਿਜ ਪਾਠ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਲੋਕ ਜਿਹੜੇ ਹੈਗੇ ਨੇ ਸ਼੍ਰੀ ਸਹਿਜ ਪਾਠ ਵਿੱਚ ਸ਼ਾਮਲ ਹੋ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜਿੱਥੇ ਕਿ ਜਿਹੜੇ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਇੱਥੇ ਬੈਠੇ ਨੇ ਤੇ ਮਾਤਾ ਚਰਨ ਕੌਰ ਵੀ ਛੋਟੇ ਸਿੱਧੂ ਨੂੰ ਲੈ ਕੇ ਇੱਥੇ ਆਏ ਨੇ ਤੇ ਮੱਥਾ ਟੇਕਿਆ ਤੇ ਨਾਲ ਹੀ ਕੀਰਤਨ ਚੱਲ ਰਿਹਾ। ਸੋ ਇਹ ਤਸਵੀਰਾਂ ਪਿੰਡ ਮੂਸੀ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਸ਼੍ਰੀ ਸਹਿਜ ਪਾਠ ਵਿੱਚ ਜਿਹੜੇ ਲੋਕ ਨੇ ਉਹ ਸ਼ਾਮਲ ਹੋ ਰਹੇ ਨੇ ਉਸ ਦੇ ਵਿੱਚ। ਸੋ ਤਕਰੀਬਨ 12 ਤੋਂ 1 ਦੇ ਵਿੱਚ ਜਿਹੜੇ ਹੈਗੇ ਨੇ ਜਿਹੜਾ ਭੋਗ ਪਾਇਆ ਜਾਏਗਾ। ਸੋ ਉਸ ਤੋਂ ਬਾਅਦ ਲੰਗਰ ਦੀ ਵਿਵਸਥਾ ਵੀ ਬਾਹਰ ਕੀਤੀ ਗਈ ਹੈ। ਸੋ ਦੇਖ ਸਕਦੇ ਹੋ ਸਿੱਧੂ ਮੂਸੇਵਾਲੇ ਦੇ ਫੈਨਸ ਜਿਹੜੇ ਹੈਗੇ ਨੇ ਉਹ ਲਗਾਤਾਰ ਇੱਥੇ ਪਹੁੰਚ ਰਹੇ ਨੇ, ਦੂਰੋਂ ਦੂਰੋਂ ਆ ਰਹੇ ਨੇ, ਸੋ ਮੱਥਾ ਟੇਕ ਰਹੇ ਨੇ ਅਤੇ ਨਾਲ ਹੀ ਕੀਰਤਨ ਚੱਲ ਰਿਹਾ। ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ 29 ਮਈ ਨੂੰ ਸਿੱਧੂ ਮੂਸੇਵਾਲੇ, ਮਰਹੂਮ ਗਾਇਕ ਸਿੱਧੂ ਮੂਸੇਵਾਲੇ ਸਾਨੂੰ ਵਿਛੋੜਾ ਦੇ ਦਿੰਦੇ ਨੇ, ਜਿਸ ਦੀ ਯਾਦ ਵਿੱਚ ਅੱਜ ਤੀਸਰੀ ਬਰਸੀ ਜਿਹੜੀ ਹੈਗੀ ਹੈ ਮਨਾਈ ਜਾ ਰਹੀ ਹੈ। ਸੋ ਤਸਵੀਰਾਂ ਵਿੱਚ ਦੇਖ ਸਕਦੇ ਹੋ ਛੋਟਾ ਸਿੱਧੂ ਮਾਤਾ ਚਰਨ ਕੌਰ ਦੀ ਗੋਦੀ ਵਿੱਚ ਬੈਠਾ ਹੋਇਆ। ਬੜੀ ਹੀ ਇਹ ਤਸਵੀਰਾਂ ਬੜੀ ਖੂਬਸੂਰਤ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ। ਲਗਾਤਾਰ ਦਿਖਾ ਰਹੇ ਤਸਵੀਰਾਂ ਤੁਹਾਨੂੰ, ਜਿੱਥੇ ਕਿ ਅੱਜ ਸ਼੍ਰੀ ਸਹਿਜ ਪਾਠ ਦੇ ਵਿੱਚ ਜਿਹੜੇ ਦੂਰੋਂ ਦੂਰੋਂ ਲੋਕ ਨੇ ਇੱਥੇ ਸ਼ਾਮਲ ਹੋ ਰਹੇ ਨੇ। ਸੋ ਕੱਲ ਸੋਸ਼ਲ ਮੀਡੀਆ ਤੇ ਵੀ ਬਲਕੌਰ ਸਿੰਘ ਜੀ ਨੇ ਜਾਣਕਾਰੀ ਦਿੱਤੀ ਸੀ ਕਿ ਲੋਕ ਜਿਹੜੇ ਹੈਗੇ ਨੇ ਵੱਧ ਤੋਂ ਵੱਧ ਆਉਣ, ਸ਼੍ਰੀ ਸਹਿਜ ਪਾਠ ਵਿੱਚ ਸ਼ਾਮਲ ਹੋਣ, ਸ਼ਾਂਤਮਈ ਢੰਗ ਨਾਲ ਜਿਹੜਾ ਹੈਗਾ ਇਹ ਸਾਰਾ ਕਾਰਜਕ੍ਰਮ ਕੀਤਾ ਜਾਊਗਾ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਛੋਟਾ ਸਿੱਧੂ। ਸੋ ਬਾਹਰ ਦੀ ਤਸਵੀਰਾਂ ਵੀ ਦਿਖਾਵਾਂਗੇ, ਜਿੱਥੇ ਤੋਂ ਤੁਸੀਂ ਦੇਖ ਸਕਦੇ ਹੋ ਕੜੀ ਸੁਰੱਖਿਆ ਦੇ ਵਿੱਚ ਜਿਹੜੇ ਲੋਕਾਂ ਨੂੰ ਇੱਥੇ ਐਂਟਰੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਸੁਰੱਖਿਆ ਦੇ ਪ੍ਰਬੰਧ ਵੀ ਪੁਖਤਾ ਨੇ। ਸੋ ਉਸ ਨੂੰ ਲੈ ਕੇ ਵੀ ਤਸਵੀਰਾਂ ਦਿਖਾ ਰਹੇ ਹਾਂ। ਸੋ ਤਕਰੀਬਨ 12 ਤੋਂ 1 ਵਜੇ ਭੋਗ ਪਾਏ ਜਾਣਗੇ। ਇਸ ਤੋਂ ਬਾਅਦ ਜਿੰਨੀ ਵੀ ਸੰਗਤ ਹੈ ਉਹ ਲੰਗਰ ਛਕੇਗੀ ਤੇ ਬਾਹਰ ਬਹੁਤ ਪ੍ਰਬੰਧ ਕੀਤੇ ਗਏ ਨੇ ਲੋਕਾਂ ਨੂੰ ਲੈ ਕੇ। ਸੋ ਬਲੱਡ ਕੈਂਪ ਵੀ ਲਗਾਇਆ ਗਿਆ ਬਾਹਰ। ਸੋ ਦੇਖ ਸਕਦੇ ਹੋ ਤਸਵੀਰਾਂ। ਸੋ ਕਾਂਗਰਸ ਦੇ ਚਿਹਰੇ ਵੀ ਕਈ ਦੇਖਣ ਨੂੰ ਮਿਲਣਗੇ, ਜਿਵੇਂ ਚਰਨਜੀਤ ਸਿੰਘ ਚੰਨੀ ਸਮੇਤ ਕਈ ਸਿੰਗਰ ਵੀ ਇੱਥੇ ਆਉਣਗੇ। ਪਰ ਫਿਲਹਾਲ ਦੀ ਤਸਵੀਰ ਇਹ ਹੈ ਕਿ ਫਿਲਹਾਲ ਜਿਹੜੇ ਹੈਗੇ ਨੇ ਲੋਕ ਇੱਥੇ ਆਉਣਾ ਸ਼ੁਰੂ ਹੋ ਰਹੇ ਨੇ। ਕੈਮਰਾ ਸੋਕੀ ਅਮਨਦੀਪ ਸਿੰਘ ਨਾਲ ਰਾਜੂ ਸ਼ਰਮਾ, daily post Punjabi.